ਵੇਦ ਵਿਆਸ ਬੜੇ ਵਿਦਵਾਨ ਮਹਾਂਪੁਰਸ਼ਾਂ ਦਾ ਭੁਜੰਗੀ ਸੀ ਉਹ ਸੁਖਦੇਵ ਮੁਨੀ, ਕੋਈ ਮਾਮੂਲੀ ਨਹੀਂ ਸੀ। ਬਾਰਾਂ ਸਾਲ ਜਨਮ ਹੀ ਨਹੀਂ ਲਿਆ ਮਾਂ ਦੇ ਪੇਟ ਚੋਂ, ਇਹ ਤਾਂ ਬੜਾ ਮੁਸ਼ਕਲ ਹੈ। ਫਿਰ ਕਾਰਨ ਵੀ ਲੱਭਣਾ ਪਏਗਾ ਵੀ ਕਿਉਂ ਨਹੀਂ ਜਨਮ ਲਿਆ। ਸ਼ਾਇਦ ਸੁਖਦੇਵ ਦੀ ਮਾਤਾ ਪਹਿਲੀ ਇਸਤਰੀ ਹੋਏਗੀ ਜਿਹਨੇ ਬਾਰਾਂ ਸਾਲ ਮਾਂ ਦੇ ਮਾਂ ਦੇ ਪੇਟ 'ਚ ਬੱਚਾ ਰਹਿਣਾ, ਬਾਰਾਂ ਸਾਲ ਬੱਚਾ ਪੇਟ 'ਚ ਰੱਖਣਾ, ਤੰਦਰੁਸਤ ਪੈਦਾ ਹੋ ਜਾਣਾ, ਮਾਂ ਨੇ ਵੀ ਤੰਦਰੁਸਤ ਰਹਿਣਾ। ਜਦੋਂ ਵਿਦਵਾਨ ਉਸ ਦੀ ਵਿਆਖਿਆ ਕਰਦੇ ਨੇ, ਉਹ ਕਹਿੰਦੇ ਨੇ ਜਿਹੜਾ ਸੁਖਦੇਵ ਸੀ ਨਾ, ਉਹ ਸਤ ਸੰਗਤ ਮਾਂ ਦੇ ਪੇਟ 'ਚ ਬਾਰਾਂ ਸਾਲ ਸਿੱਖਦਾ ਰਿਹਾ ਸੀ। ਜੰਮਦੇ ਹੀ ਸੁੱਕ ਲਈ ਉਦਾਸੀ। ਦੂਜੀ ਉਦੋਂ ਵੱਡੀ ਗੱਲ ਹੈ, ਭਾਈ ਗੁਰਦਾਸ ਕਹਿੰਦੇ ਜੰਮਣ ਜਦੋਂ ਜਨਮ ਲਿਆ ਨਾ ਬੱਚੇ ਨੇ, ਸੁਖਦੇਵ ਨੇ, ਤੇ ਜੰਮਦਾ ਹੀ ਪਹਾੜਾਂ ਨੂੰ ਚੜ ਗਿਆ। ਜੰਮਦਾ ਹੀ ਕਮਾਲ ਹੋ ਗਈ, ਬੱਚੇ ਨੇ ਜਨਮ ਲਿਆ, ਹਜੇ ਉਹਦੇ ਅੰਗ ਪੈਰ ਕੰਮ ਨਹੀਂ ਕਰਦੇ, ਹਜੇ ਉਹ ਮਾਂ ਦੇ ਦੁੱਧ ਤੇ ਪਲਣ ਵਾਲਾ ਜੰਮਦਾ ਹੀ ਪਹਾੜਾਂ ਨੂੰ ਚੜ ਗਿਆ। ਜੰਮਦੇ ਹੀ ਸੁੱਕ ਲਈ ਉਦਾਸੀ, ਉਦਾਸ ਹੋ ਕੇ ਤੇ ਪਹਾੜਾਂ ਨੂੰ ਚੜ ਕੇ ਭਗਤੀ ਕਰਨ, ਜੰਮਦੇ ਹੀ ਸੁਖਦੇਵ ਮੁਨੀ। ਵਿਦਵਾਨ ਕਹਿੰਦੇ ਉਹ ਬਾਰਾਂ ਸਾਲ ਆਪਣੇ ਗੁਰੂ ਦੀ ਸੰਗਤ ਵਿੱਚ ਰਿਹਾ, ਆਪਦੇ ਗੁਰੂ ਨਾਲ ਸੰਗਤ ਕਰਦਾ ਰਿਹਾ, ਬਾਰਾਂ ਸਾਲ ਸਿੱਖਦਾ ਰਿਹਾ। ਜਦੋਂ ਗਿਆਨ ਪ੍ਰਾਪਤ ਹੋਇਆ ਉਦੋਂ ਸੰਸਾਰ ਦਾ ਪਤਾ ਲੱਗਿਆ, ਉਦੋਂ ਉਦਾਸ ਹੋਇਆ ਵੀ ਆਹ ਆਹ ਕੰਮ ਮੈਂ ਕੀ ਕਰਦਾ ਸੀ, ਅਸਲ ਤਾਂ ਕੰਮ ਆਹ ਕਰਨ ਵਾਲਾ ਸੀ। ਸਤ ਸੰਗਤ ਮਾਂ ਹੈ, ਇਹ ਮਾਂ ਦਾ ਗਰਭ ਹੈ। ਸਤ ਸੰਗਤ ਵਿੱਚੋਂ ਸੰਤ ਪੈਦਾ ਹੁੰਦੇ ਐ, ਸੁਰਤੀ ਵਾਲੇ ਪੈਦਾ ਹੁੰਦੇ ਐ, ਗਿਆਨੀ ਪੈਦਾ ਹੁੰਦੇ ਐ, ਮਹਾਂਪੁਰਸ਼ ਪੈਦਾ ਹੁੰਦੇ ਐ, ਇਹਨੂੰ ਸੰਗਤ ਕਹਿੰਦੇ ਐ। ਇੱਕ ਹੁੰਦੀ ਹੈ ਕਮਾ, ਕਮਾ ਕੁਨਾਰ ਜਿਹਨੂੰ ਬਾਣੀ ਚ ਕਿਹਾ, ਕੁਨਾਰ, ਉਹਦੇ ਪੇਟੋਂ ਕੋਈ ਨਹੀਂ ਜਨਮ ਲੈਂਦਾ, ਜਿਹਨੂੰ ਵੈਸੇ ਵੇਸ਼ਵਾ ਕਹਿ ਲਓ, ਵੇਸ਼ਿਆਂ ਦੇ ਵਿੱਚ ਰੁਚਿਤ ਹੋਇਆ ਵੀ। ਜਦੋਂ ਉਹਦੇ ਨਾਲ ਸੰਗਤ ਹੁੰਦੀ ਹੈ, ਉੱਥੋਂ ਪੈਦਾ ਕੀ ਹੁੰਦਾ ਹੈ? ਠੱਗ, ਚੋਰ, ਡਾਕੂ, ਡਕੈਤ, ਦੁਨੀਆ ਤੇ ਸਭ ਤੋਂ ਵੱਡੇ ਅਪੱਧਰੀ ਲੋਕ ਪੈਦਾ ਹੁੰਦੇ ਆ ਕੁਸੰਗਤ ਵਿੱਚੋਂ। ਉਹ ਮਤਰੇਈ ਮਾਂ ਹੈ। ਸੰਗਤ ਤੁਹਾਡੀ ਸਕੀ ਮਾਂ ਹੈ, ਜਿੱਥੋਂ ਤੁਹਾਨੂੰ ਗੁਰੂ ਸ਼ਬਦ ਮਿਲਦਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਗੁਰਹੀਨਸ ਗੁਰਹੀਨਸ ਗੁਰ ਮੰਤਰਹੀਨਸ ਜੋ ਪ੍ਰਾਣੀ, ਜਿਨ੍ਹਾਂ ਕੋਲੇ ਗੁਰੂ ਦਾ ਮੰਤਰ ਨਹੀਂ ਹੈ, ਹੀਣੇ ਹੈ ਜਿਨ੍ਹਾਂ ਨੇ ਗੁਰੂ ਦਾ ਮੰਤਰ ਨਹੀਂ ਲਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਾਕ, ਗੁਰ ਮੰਤਰ ਹੀਨਸ ਜੋ ਪ੍ਰਾਣੀ, ਜਿਹੜੇ ਪ੍ਰਾਣਾਧਾਰੀ ਭਾਵ ਸਰੀਰ ਲੈ ਕੇ ਆਏ ਆ ਸੰਸਾਰ ਤੇ, ਪਰ ਗੁਰੂ ਦਾ ਮੰਤਰ ਨਹੀਂ ਲਿਆ, ਗੁਰੂ ਦੀਆਂ ਵਸਤੂਆਂ ਭੋਗ ਰਹੇ ਨੇ ਇੱਥੇ ਆ ਕੇ। ਹਵਾ, ਪੌਣ, ਪਾਣੀ, ਪੰਜ ਤੱਤ, ਮਾਤਾ ਪਿਤਾ, ਇਹ ਧਰਤੀ, ਆਕਾਸ਼, ਉਹ ਸਾਰੇ ਗੁਰੂ ਦੇ ਦਿੱਤੇ ਭੋਗ ਰਹੇ ਨੇ, ਪਰ ਗੁਰੂ ਦਾ ਮੰਤਰ ਨਹੀਂ ਲਿਆ, ਮੱਤ ਨਹੀਂ ਲਈ।
ਸੰਗਤ ਨਹੀਂ ਕਰੀ ਮਤਲਬ। ਗੁਰ ਮੰਤਰ ਹੀਨਸ, ਹੀਨਸ ਕਹਿੰਦੇ ਹੀਣੇ, ਜਿਹਨੇ ਜਿਹੜੇ ਨੇ ਲਿਆ ਨਹੀਂ ਗੁਰ ਮੰਤਰ। ਗੁਰ ਮੰਤਰ ਹੀਨਸ ਜੋ ਪ੍ਰਾਣੀ, ਜਿਹੜੇ ਪ੍ਰਾਣੀ ਐਸੇ ਹਨ ਗੁਰੂ ਦਾ ਮੰਤਰ ਨਹੀਂ ਲਿਆ, ਕੋਈ ਰੁਕਾਵਟ ਵੀ ਨਹੀਂ ਬਣੀ। ਤੁਸੀਂ ਪੜ੍ਹਾਈ ਵਿੱਚ ਪੂਰੇ ਕਾਮਯਾਬ ਨਾ ਹੋਵੋ ਤੇ ਸਮਝ ਆ ਜਾਂਦੀ ਹੈ ਵੀ ਜਾਂ ਤਾਂ ਬੱਚੇ ਦੀ ਬੁੱਧੀ ਨਹੀਂ ਕੰਮ ਕਰਦੀ, ਜਾਂ ਇਹਦੇ ਕੋਲ ਭਾਈ ਆਰਥਿਕ ਹਾਲਤ ਮਾੜੀ ਸੀ ਤਾਂ ਨਹੀਂ ਪੜ੍ਹ ਸਕਿਆ, ਹਾਲਾਤ ਐਸੇ ਬਣ ਗਏ, ਮਾਫ ਕਰ ਦਿਆਂਗੇ ਬਈ ਨਹੀਂ ਪੜ੍ਹ ਸਕਿਆ, ਹਾਲਾਤ ਐਸੇ ਬਣ ਗਏ।